ਹੋ ਗਈ, ਮੈਂ ਕਿਹਾ ਮੈਂ ਚਲਾਵਾਂ।
ਅਸੀਂ ਜਿਹੜੀ ਲੜਾਈ ਲੜ ਰਹੇ ਹਾਂ, ਉਹ ਜੇ ਜ਼ੋਰ ਲਾਉਂਗੇ ਜਿੱਤਾਂਗੇ, ਜੇ ਨਹੀਂ ਲਾਉਂਗੇ ਹਾਰਾਂਗੇ। ਮੈਂ ਕਹਿੰਦਾ ਹਾਰ ਕੇ ਵੀ ਉਹ ਸਾਰੇ ਕੰਮ ਹੋਣੇ। ਅੱਸੀ ਪਚਾਸੀ ਪਰਸੈਂਟ ਜਵਾਨੀ ਸਾਡੀ ਚਿੱਟੇ ਦੇ ਟੀਕੇ ਲਾਉਂਦੀ ਹੈ ਕਿ ਸਭ ਤੋਂ ਉੱਚਾ ਮੰਦਿਰ ਮਨ ਮੰਦਿਰ, ਜਿਹੜਾ ਮੰਦਿਰ ਸਾਡੇ ਮਨ 'ਚ ਵਸਦਾ ਹੈ। ਅਸੀਂ ਰਲ ਮਿਲ ਕੇ ਨਸ਼ਾ ਮੁਕਾਉਣਾ ਕਿ ਨਹੀਂ?
ਮੈਂ ਚਲਾਵਾਂ।
ਅਸੀਂ ਜਿਹੜੀ ਲੜਾਈ ਲੜ ਰਹੇ ਹਾਂ, ਉਹ ਆਪਣੀਆਂ ਨਸਲਾਂ ਲਈ ਲੜ ਰਹੇ ਹਾਂ।
ਜੇ ਤੂੰ ਆਇਆ ਤਾਂ ਗੱਲ ਕਰ ਲੈ, ਨਹੀਂ
ਆ ਇੱਧਰ ਆਇਓ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਕਰ।
ਦੇਖੋ, ਮੈਂ ਤੁਹਾਡੇ ਨਾਲ ਹੁਣ ਦੋ ਤਿੰਨ ਗੱਲਾਂ ਕਰਨੀਆਂ। ਇੱਕ ਤਾਂ ਜਦੋਂ ਅਸੀਂ ਤਖਤ ਦਮਦਮਾ ਸਾਹਿਬ ਗਏ ਸੀ ਨਤਮਸਤਕ ਹੋਣ ਨੂੰ, ਫਿਰ ਉੱਥੇ ਸਾਨੂੰ ਸੰਤ ਮਹਾਂਪੁਰਖ ਮਿਲੇ। ਇੱਥੇ ਜਥੇਦਾਰ ਹਰਦੇਵ ਸਿੰਘ ਜੀ ਵੀ ਵਿਰਾਜਮਾਨ ਹੈ, ਇੱਥੇ ਗਰੇਵਾਲ ਸਾਹਿਬ ਵੀ ਹੈਗੇ ਹੈ, ਉੱਥੇ ਸੀਗੇ ਸਾਡੇ ਨਾਲ। ਅਸੀਂ ਉਹਨਾਂ ਨਾਲ ਗੱਲਾਂ ਕੀਤੀਆਂ ਕਿ ਕਿਹੜੇ ਮੁੱਦਿਆਂ ਤੇ ਕੀ ਮਕਸਦ ਲੈ ਕੇ ਆਪਾਂ ਲੋਕਾਂ 'ਚ ਜਾਣਾ। ਸਭ ਤੋਂ ਦੋ ਜਿਹੜੇ ਮੁੱਦੇ ਅਹਿਮ ਸਾਨੂੰ ਲੱਗੇ, ਉਹ ਇੱਕ ਤਾਂ ਜਾਤ ਪਾਤ ਦਾ, ਜਿਹੜੀ ਊਚ ਨੀਚ ਜਾਤ ਪਾਤ ਦੀ ਕੱਟੜਤਾ ਅੱਜ ਸਾਡੇ ਸਮਾਜ 'ਚ ਆ ਗਈ ਹੈ, ਜਾਤ ਪਾਤ ਭਾਰੀ ਹੋ ਗਈ ਹੈ। ਸਾਧ ਸੰਗਤ ਜੀ, ਹੁਣੇ ਪਰਸੋਂ ਅਸੀਂ ਗੁਰੂ ਨਾਨਕ ਸਾਹਿਬ ਦਾ ਪੰਜ ਸੌ ਪਚਵੰਜਵਾਂ ਜਨਮ ਦਿਹਾੜਾ ਮਨਾ ਕੇ ਹਟੇ ਹੈ, ਪ੍ਰਕਾਸ਼ ਪੁਰਬ। ਗੁਰੂ ਨਾਨਕ ਸਾਹਿਬ ਨੇ ਜਾਤ ਪਾਤ ਮਿਟਾਤੀ ਸੀ, ਊਚ ਨੀਚ ਖਤਮ ਕਰਤੀ ਸੀ। ਅੱਜ ਆਪਣੇ ਪਿੰਡ 'ਚ ਪਰਖ ਕੇ ਦੇਖੋ, ਮੈਂ ਤੁਹਾਨੂੰ ਧੂਰੀ ਦੇ ਇੱਕ ਪਿੰਡ ਦੀ ਗੱਲ ਦੱਸਦਾ। ਜਦੋਂ ਐਮਪੀ ਸੀਗੇ, ਉਸ ਪਿੰਡ 'ਚੋਂ ਇੱਕ ਅਰਜੀ ਆਈ, ਮਜਬੀ ਸਿੰਘਾਂ ਦੀ ਧਰਮਸ਼ਾਲਾ ਸੀ। ਜਿਹੜੀ ਅਰਜੀ ਆਉਂਦੀ ਸੀ, ਅਰਜੀ ਦੇ ਆਧਾਰ ਤੇ ਅਸੀਂ ਪੈਸਾ ਭੇਜਦੇ ਸੀ। ਸਾਨੂੰ ਨਹੀਂ ਪਤਾ ਸੀਗਾ, ਕਿਉਂਕਿ ਅਰਜੀਆਂ ਹਜ਼ਾਰਾਂ 'ਚ ਆਉਂਦੀਆਂ ਸੀ, ਕਿ ਉਸ ਪਿੰਡ 'ਚ ਦੂਜੇ ਮਜਹਬ ਦੀ ਵੀ ਕੋਈ ਧਰਮਸ਼ਾਲਾ ਹੋਊਗੀ। ਤੁਸੀਂ ਹੈਰਾਨ ਮੰਨੋਗੇ, ਜਦੋਂ ਉਸ ਧਰਮਸ਼ਾਲਾ ਦੀ ਲੈਂਟਰ ਵਾਸਤੇ ਪੈਸੇ ਗਏ, ਉਹਨਾਂ ਨੇ ਤਾਂ ਕੀ ਖੁਸ਼ ਹੋਣਾ ਸੀ, ਸਾਨੂੰ ਦੂਜੇ ਮਜਹਬ ਦੇ ਲੋਕਾਂ ਨੇ ਪਿੰਡ ਸੱਦ ਲਿਆ। ਕਹਿੰਦੇ ਕਿ ਤੁਸੀਂ ਉਹ ਮਜਬੀਆਂ ਦੇ ਧਰਮਸ਼ਾਲਾ ਦੀ ਉਸਾਰੀ ਲਈ ਪੈਸੇ ਭੇਜਤੇ, ਅਸੀਂ, ਮੈਂ ਨਾਮ ਨਹੀਂ ਲੈਣਾ, ਅਸੀਂ ਉਹਨਾਂ ਤੋਂ ਸਾਡੀ ਗਿਣਤੀ ਵੀ ਜ਼ਿਆਦੀ ਹੈ, ਅਸੀਂ ਤੁਹਾਡੀ ਪਾਰਟੀ ਨਾਲ ਤੁਰਦੇ ਆਏ, ਉਹ ਤਾਂ ਆਮ ਪਾਰਟੀ ਨਾਲ ਤੁਰਦੇ ਸੀ, ਹੁਣ ਅਸੀਂ ਤੁਹਾਡੇ ਨਾਲ ਨਾਰਾਜ਼ ਹੈ, ਤੁਸੀਂ ਉਹਨਾਂ ਦੀਆਂ ਵੋਟਾਂ ਲੈ ਲਓ, ਅਸੀਂ ਤੁਹਾਨੂੰ ਵੋਟ ਨਹੀਂ ਪਾਉਣੀ, ਆਪਾਂ ਆਮ ਪਾਰਟੀ ਨੂੰ ਪਾਉਣੀ। ਤੁਸੀਂ ਇਹ ਦੇਖੋ, ਇੱਕ ਧਰਮਸਾਲ ਦੀ ਉਸਾਰੀ ਪਿੱਛੇ ਜਾਤ ਪਾਤ ਕਿੱਡੀ ਭਾਰੀ ਹੋ ਚੁੱਕੀ ਹੈ, ਕਿੱਡੀ ਨਫ਼ਰਤ ਫੈਲ ਚੁੱਕੀ ਹੈ। ਸੋ ਪਰਸੋਂ ਆਪਾਂ ਭੱਦਲਵੱਟ ਪਿੰਡ ਸੀਗੇ, ਭੱਦਲਵੱਟ ਇੱਕ ਵੱਡਾ ਇਕੱਠ ਸੀਗਾ। ਉਸ ਤੋਂ ਬਾਅਦ ਭੱਦਲਵੱਟ ਦੀ ਬਾਜੀਗਰ ਬਸਤੀ 'ਚ ਗਏ, ਬਹੁਤ ਵਧੀਆ ਲੋਕ ਸੀਗੇ ਉਸ ਬਸਤੀ ਦੇ। ਮੈਂ ਪਹਿਲੀ ਵਾਰੀ ਬਸਤੀ ਦੇ ਏਡੇ ਵਧੀਆ ਲੋਕਾਂ ਨੂੰ ਮਿਲਿਆ।
ਅੱਛਾ, ਉਹ ਬਸਤੀ ਦੇ ਸਾਰੇ ਪਰਿਵਾਰ ਰਾਧਾ ਸੁਆਮੀ ਸਤਸੰਗ ਘਰ ਨਾਲ ਜੁੜੇ ਹੋਏ ਸੀ। ਹੁਣ ਇਹ ਗੱਲ ਸੁਣਨ ਵਾਲੀ ਹੈ। ਸਾਰੇ ਨੌਜਵਾਨ ਮੁੰਡਿਆਂ ਦੇ ਚਿਹਰਿਆਂ ਤੇ ਚਮਕ ਸੀਗੀ, ਕੋਈ ਨਸ਼ੇੜੀ ਨਹੀਂ ਲੱਗਦਾ ਸੀ। ਉੱਥੇ ਚੰਗੇ ਚੰਗੇ ਬੰਦੇ ਮੈਨੂੰ ਕਹਿੰਦੇ ਕਿ ਗੋਬਿੰਦ ਸਿੰਘ, ਆਹ ਪੀਹੀ ਦੇਖ। ਉਹ ਸਿੱਧਾ ਇੱਥੋਂ ਸੌ ਮੀਟਰ ਥੱਲੇ ਪਿੰਡ ਦੀ ਆਬਾਦੀ ਸੀਗੀ ਭੱਦਲਵੱਟ ਦੀ, ਆਹ ਬਾਜੀਗਰ ਬਸਤੀ ਸੀ। ਕਹਿੰਦੇ ਜਦੋਂ ਸਾਡੀ ਪਿੰਡ ਦੀ ਗੁਰਦੁਆਰਾ ਕਮੇਟੀ ਨਗਰ ਕੀਰਤਨ ਕੱਢਦੀ ਹੈ, ਕਹਿੰਦੇ ਉਹ ਪੀਹੀ ਤੋਂ ਹੀ ਮੋੜ ਲੈਂਦੇ ਆ ਤੇ ਇੱਥੇ ਲੈ ਕੇ ਨਹੀਂ ਆਉਂਦੇ, ਕਿਉਂਕਿ ਆਪਾਂ ਨੀਵੀਂ ਜਾਤੀ ਦੇ ਹਾਂ, ਕਿਉਂਕਿ ਅਸੀਂ ਨੀਵੀਂ ਜਾਤੀ ਦੇ ਹਾਂ। ਏਡੀ ਮਾੜੀ ਹਰਕਤ ਹੈ, ਇੰਨੀ ਜ਼ਿਆਦੀ ਜਾਤ ਪਾਤ ਭਾਰੀ ਹੋ ਗਈ ਹੈ ਕਿ ਗੁਰੂ ਨਾਨਕ ਸਾਹਿਬ ਦਾ ਫਲਸਫਾ ਆਪਾਂ ਭੁੱਲ ਗਏ ਹੈ ਤੇ ਨੀਵੀਂ ਜਾਤੀ ਉੱਚੀ ਜਾਤੀ ਸਾਡੇ ਗੁਰੂ ਘਰਾਂ ਦੀ ਕਮੇਟੀਆਂ ਕਰਨ ਲੱਗ ਪਈਆਂ, ਭੱਦਲਵੱਟ ਦੀ ਕਮੇਟੀ। ਸਾਧ ਸੰਗਤ ਜੀ, ਇਹ ਹਾਲਾਤ ਨੇ ਪੰਜਾਬ ਦੇ, ਸਾਡੇ ਸਮਾਜ ਦੇ। ਨਸ਼ਾ, ਜਿਹੜੀ ਦੂਜੀ ਗੱਲ ਆਪਾਂ ਉੱਥੇ ਸੰਤ ਮਹਾਂਪੁਰਖਾਂ ਨਾਲ ਗੱਲ ਕੀਤੀ, ਅੱਜ ਮੈਂ ਸਤਾਈ ਸਾਲਾਂ ਦਾ, ਅੱਸੀ ਪਚਾਸੀ ਪਰਸੈਂਟ ਜਵਾਨੀ ਸਾਡੀ ਚਿੱਟੇ ਦੇ ਟੀਕੇ ਲਾਉਂਦੀ ਹੈ, ਘੱਟੋ ਘੱਟ ਅੱਸੀ ਪਚਾਸੀ ਪਰਸੈਂਟ। ਲੌਂਗੋਵਾਲ ਇੱਕ ਮੋਰਚਾ ਲੱਗਿਆ ਸੀ ਨਸ਼ਿਆਂ ਤੇ, ਉੱਥੇ ਤੁਹਾਡੇ ਵਰਗੀਆਂ ਮਾਤਾਵਾਂ ਸਾਨੂੰ ਮਿਲੀਆਂ, ਕਹਿੰਦੀਆਂ ਗੋਬਿੰਦ ਸਾਡੇ ਘਰਾਂ ਦੇ ਹਾਲਾਤ ਆ ਕੇ ਦੇਖ, ਜਦੋਂ ਸ਼ਾਮ ਨੂੰ ਅਸੀਂ ਘਰ ਵਾਪਸ ਜਾਣਾ ਹੈ, ਸਾਡੇ ਬੱਚੇ ਜਿਨ੍ਹਾਂ ਨੂੰ ਅਸੀਂ ਪੈਦਾ ਕੀਤਾ, ਪਾਲਿਆ ਪੋਸਿਆ, ਵਿੱਦਿਆ ਨਾਲ ਜੋੜਿਆ, ਖੇਡਾਂ ਨਾਲ ਜੋੜਿਆ, ਕਹਿੰਦੀਆਂ ਅਸੀਂ ਉਹਨਾਂ ਨੂੰ ਜ਼ਿੰਦਗੀ ਭਰ ਦਾ ਪਿਆਰ ਦਿੱਤਾ ਹੈ। ਅੱਜ ਉਹ ਛੇ ਫੁੱਟ ਕੱਦ ਦੇ ਜਵਾਨ ਸਾਡੇ ਸਾਡੀ ਉਡੀਕ ਕਰਦੇ ਆ ਬੂਹੇ ਤੇ। ਜਦੋਂ ਅਸੀਂ ਘਰ ਪਹੁੰਚਦੇ ਹਾਂ, ਕਹਿੰਦੇ ਹੱਥ 'ਚ ਛੁਰਾ, ਸਾਡੀ ਧੌਣ ਤੇ ਆ ਕੇ ਖੜ ਜਾਂਦੇ ਕਿ ਮਾਤਾ ਤੇਰੇ ਕੋਲੇ ਜਿੰਨਾ ਪੈਸਾ ਹੈ, ਤੇਰੇ ਕੋਲੇ ਜਿੰਨਾ ਸਰਮਾਇਆ ਹੈ, ਜਾਂ ਤਾਂ ਸਾਡੇ ਹਵਾਲੇ ਕਰ ਦੇ, ਨਹੀਂ ਤਾਂ ਤੇਰੀ ਧੌਣ ਵੱਢ ਦੇਣੀ ਹੈ। ਸਾਧ ਸੰਗਤ ਜੀ, ਇੱਕ ਮਾਂ ਦਾ ਰਿਸ਼ਤਾ ਆਪਣੇ ਬੱਚੇ ਨਾਲ ਨਫ਼ਰਤ 'ਚ ਤਬਦੀਲ ਹੋ ਗਿਆ। ਇਹਨੂੰ ਜੇ ਤੁਸੀਂ ਨਸਲਕੁਸ਼ੀ ਨਹੀਂ ਕਹਿੰਦੇ ਤੇ ਹੋਰ ਕੀ ਕਹੀਏ? ਇਹ ਨਸਲਕੁਸ਼ੀ ਨਹੀਂ ਹੈਗੀ? ਤੁਹਾਡੇ ਪਿੰਡ ਨਸ਼ਾ ਨਹੀਂ ਹੈਗਾ? ਦੱਸੋ। ਹੁਣ ਮੈਨੂੰ ਇੱਕ ਗੱਲ ਦੱਸਿਓ ਤੁਸੀਂ ਹੱਥ ਖੜੇ ਕਰਕੇ, ਜੇ ਤੁਹਾਡਾ ਜਵਾਬ ਹਾਂ ਹੈ ਫਿਰ ਹੱਥ ਖੜੇ ਕਰਿਓ। ਕੀ ਅਸੀਂ ਸਾਰੇ ਰਲ ਮਿਲ ਕੇ, ਕਿਉਂਕਿ ਮੈਂ ਇਸ ਕੰਮ ਲਈ ਤੁਹਾਡੇ ਨਗਰ 'ਚ ਆਇਆ, ਅਸੀਂ ਰਲ ਮਿਲ ਕੇ ਨਸ਼ਾ ਮੁਕਾਉਣਾ ਕਿ ਨਹੀਂ ਮੁਕਾਉਣਾ? ਆਹ ਜਿਹੜੇ ਬੱਚੇ ਕਿਹਦੇ ਬੱਚੇ? ਸਾਡੇ ਬੱਚੇ।
ਸਾਡੇ ਹੀ ਹੈ, ਸਾਡੇ ਪਿੰਡ ਦੇ ਹੈ। ਜੇ ਮੇਰੀ ਉਮਰ ਦੇ, ਮੈਂ ਸਤਾਈ ਸਾਲਾਂ ਦਾ ਹੈ, ਜੇ ਜਵਾਨੀ ਸਾਰੀ ਨਸ਼ਿਆਂ 'ਚ ਤਬਾਹ ਹੋ ਗਈ, ਤੇ ਅਸੀਂ ਇਹਨਾਂ ਬਾਰੇ ਕੁਝ ਕਰਨਾ ਕਿ ਨਹੀਂ ਕਰਨਾ? ਦੱਸੋ, ਕਰਨਾ? ਹੱਥ ਖੜੇ ਕਰਕੇ ਦੱਸੋ, ਕਿਉਂਕਿ ਬਗੈਰ ਤੁਹਾਡੇ ਸਹਿਯੋਗ ਦੇ ਆਪਾਂ ਕੁਝ ਨਹੀਂ ਕਰ ਸਕਦੇ। ਦੱਸੋ, ਕਰਨਾ ਹੈ ਕਿ ਨਹੀਂ ਕਰਨਾ? ਸਾਰੇ ਕਰਨਾ ਚਾਹੁੰਦੇ। ਹੁਣ ਸੁਣ ਲਓ ਜੀ, ਇੱਕ ਮਿੰਟ ਲਾਉਣਾ, ਫਿਰ ਮੇਰੀ ਗੱਲ ਸਮਾਪਤ ਹੈ। ਅਸੀਂ ਇੱਕ ਮੁਹਿੰਮ ਸ਼ੁਰੂ ਕੀਤੀ, ਆਪਣਾ ਮੂਲ ਪਹਿਚਾਣ। ਤੁਹਾਨੂੰ ਇਹ ਜਥੇਦਾਰ ਹਰਦੇਵ ਸਿੰਘ ਜੀ ਦੀ, ਗੁਰਮੁਖ ਸਿੰਘ ਜੀ ਦੀ, ਫਰਮਾਈ ਦੇ ਸਾਰੇ ਨੌਜਵਾਨ ਵੀਰਾਂ ਦੀ ਇਹ ਬੇਨਤੀ ਹੈ, ਇਹਨਾਂ ਨੂੰ ਸਾਰਿਆਂ ਨੂੰ ਇਹ ਮੂਹਰੇ ਲੱਗਣਗੇ। ਅਸੀਂ ਪਿੰਡ 'ਚ ਇੱਕ ਘੰਟਾ ਡੇਲੀ ਗੁਰਮਤਿ ਨਿਤਨੇਮ ਦੀ ਸੰਥਿਆ, ਬਾਣੀ ਦੀ ਵਿੱਦਿਆ ਅਸੀਂ ਇੱਕ ਘੰਟਾ ਡੇਲੀ ਸ਼ੁਰੂ ਕਰਵਾਉਣੀ ਹੈ। ਉਹ ਸੰਥਿਆ 'ਚ ਸਾਨੂੰ ਤੁਹਾਡਾ ਕਿਹੜਾ ਸਹਿਯੋਗ ਚਾਹੀਦਾ ਹੈ? ਸਾਨੂੰ ਇਹ ਚਾਹੀਦਾ ਹੈ ਕਿ ਜਿੰਨੀਆਂ ਸਾਡੀਆਂ ਮਾਤਾਵਾਂ, ਭੈਣਾਂ, ਸਾਡੇ ਬਜ਼ੁਰਗ ਇੱਥੇ ਆਏ ਹੈ, ਸਾਡੇ ਇਸ ਪਿੰਡ 'ਚ ਜਿੱਥੇ ਵੀ ਸਾਡੇ ਘਰ ਵਸਦੇ ਹੈ, ਅਸੀਂ ਉਹਨਾਂ ਗਲੀਆਂ 'ਚ ਘਰ ਘਰ ਜਾ ਕੇ ਅਸੀਂ ਹਰੇਕ ਮਾਂ ਪਿਓ ਨੂੰ ਬੇਨਤੀ ਕਰਨੀ ਹੈ ਕਿ ਆਪ ਦੇ ਨਿਆਣੇ, ਉਹ ਦੇਖੋ ਮੁੰਡਾ ਬੈਠਿਆ ਇੱਥੇ, ਆਹ ਬੱਚੀ ਹੈ, ਉਹ ਬੱਚੀ ਹੈ, ਉਹ ਬੱਚਾ ਹੈ, ਉਹ ਬੱਚਾ ਹੈ, ਇਹਨਾਂ ਨਿਆਣਿਆਂ ਨੂੰ ਅਸੀਂ ਇੱਕ ਘੰਟਾ ਡੇਲੀ ਬਾਣੀ ਦੀ ਸੰਥਿਆ ਨਾਲ ਜੋੜਨਾ। ਗੁਰੂ ਮਹਾਰਾਜ ਨੇ ਕਿਹਾ, ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਕਿ ਸਾਡੇ ਸਾਰਿਆਂ ਦੇ ਵਿੱਚ ਰੱਬ ਵਸਦਾ ਹੈ। ਜੇ ਉਹਨਾਂ ਨੇ ਆਖਿਆ ਕਿ ਸਭ ਤੋਂ ਉੱਚਾ ਮੰਦਿਰ ਮਨ ਮੰਦਿਰ, ਜਿਹੜਾ ਮੰਦਿਰ ਸਾਡੇ ਮਨ 'ਚ ਵਸਦਾ ਹੈ। ਜੇ ਅਸੀਂ ਬਾਣੀ ਦੀ ਸੰਥਿਆ ਨਾਲ ਆ ਬੱਚੇ ਜੋੜ ਲਈਏ, ਦੋ ਤਿੰਨ ਮਹੀਨਿਆਂ ਬਾਅਦ ਤੁਹਾਨੂੰ ਇਹ ਮਹਿਸੂਸ ਹੋਊਗਾ ਕਿ ਜਦੋਂ ਇਹ ਬੱਚੇ ਆਪਦੇ ਮਾਪਿਆਂ ਨਾਲ, ਆਪਦੇ ਬਜ਼ੁਰਗਾਂ ਨਾਲ ਗੱਲ ਕਰਨਗੇ, ਤੁਹਾਨੂੰ ਇਹ ਲੱਗੂਗਾ ਕਿ ਇਹਨਾਂ ਬੱਚਿਆਂ ਵਿੱਚੋਂ ਰੱਬ ਦੀ ਬਾਣੀ ਬੋਲ ਰਹੀ ਹੈ। ਇਹਨਾਂ ਦਾ ਬੋਲਣ ਦਾ ਲਹਿਜਾ ਬਦਲ ਜੂਗਾ। ਜਿਹੜੇ ਕੰਮ ਇਹ ਜਵਾਨ ਹੋ ਕੇ ਕਰਨਗੇ, ਤੁਹਾਨੂੰ ਨਗਰ ਨੂੰ ਸਾਰਿਆਂ ਨੂੰ ਐਂ ਲੱਗੂਗਾ ਕਿ ਇਹਨਾਂ ਤੋਂ ਕੰਮ ਗੁਰੂ ਮਹਾਰਾਜ ਕਰਾ ਰਹੇ ਆ। ਮਾਨਸਿਕ ਤੌਰ ਤੇ ਇਹਨਾਂ ਦੀ ਮੱਤ, ਇਹਨਾਂ ਦੀ ਬੁੱਧੀ, ਇਹਨਾਂ ਦਾ ਮਨ ਗੁਰੂ ਮਹਾਰਾਜ ਨੂੰ ਸਮਰਪਿਤ ਹੋ ਜਾਊਗਾ। ਸੋ ਸਾਧ ਸੰਗਤ ਜੀ, ਇਹ ਮੁਹਿੰਮ ਆਪਾਂ ਸ਼ੁਰੂ ਕੀਤੀ ਹੈ ਬਰਨਾਲੇ ਜ਼ਿਲ੍ਹੇ ਦੇ ਸੌ ਗੁਰੂ ਘਰਾਂ 'ਚ। ਮੈਂ ਹੈਰਾਨ ਹਾਂ ਕਿ ਹਜੇ ਤੁਹਾਡੇ ਪਿੰਡ 'ਚ ਨਹੀਂ ਸ਼ੁਰੂ ਹੋਈ, ਪਰ ਇਹ ਕੰਮ ਪਹਿਲ ਦੇ ਆਧਾਰ 'ਤੇ ਕਰਨਾ ਹੈ।
ਇਸ ਕਰਕੇ ਪਾਰਟੀ ਦੇ ਸੀਨੀਅਰ ਆਗੂ ਮਲੇਰਕੋਟਲੇ ਆਪਣੇ ਘਰ ਛੱਡ ਕੇ ਅੱਜ ਇੱਥੇ ਸਾਡੀ ਇਮਦਾਦ ਕਰ ਰਹੇ ਹਨ, ਪਾਰਟੀ ਦੀ ਜ਼ਿੰਮੇਵਾਰੀ ਨਿਭਾ ਰਹੇ ਹਨ। ਜ਼ਿੰਮੇਵਾਰੀ ਇਹ ਹੈ ਕਿ ਇਹ ਚੋਣ ਖਤਮ ਹੋਣ ਤੋਂ ਪਹਿਲਾਂ ਇਸ ਪਿੰਡ ਦੇ ਚਾਰ ਸੌ ਬੱਚੇ ਅਸੀਂ ਗੁਰੂ ਘਰ 'ਚ ਭਰਤੀ ਕਰਨੇ ਆ, ਨਹੀਂ ਤਾਂ ਇਹ ਚੋਣ ਲੜਨ ਦਾ ਮਕਸਦ ਪੂਰਾ ਨਹੀਂ ਹੋਇਆ। ਜਿੱਤ ਹਾਰ ਪਰਮਾਤਮਾ ਦੇ ਹੱਥ 'ਚ ਹੈ, ਤੁਹਾਡੇ ਸਹਿਯੋਗ ਨਾਲ ਹੋਣੀ ਹੈ। ਜੇ ਜ਼ੋਰ ਲਾਉਂਗੇ ਜਿੱਤਾਂਗੇ, ਜੇ ਨਹੀਂ ਲਾਉਂਗੇ ਹਾਰਾਂਗੇ। ਮੈਂ ਕਹਿੰਦਾ ਹਾਰ ਕੇ ਵੀ ਉਹ ਸਾਰੇ ਕੰਮ ਹੋਣੇ ਆ, ਪਰ ਜੇ ਆਪਣੇ ਘਰ ਛੱਡ ਕੇ ਆਏ ਆ ਤੇ ਜੇ ਆਪਾਂ ਬੱਚੇ ਨਾ ਭਰਤੀ ਕੀਤੇ, ਫਿਰ ਮੈਂ ਸਮਝਦਾ ਮੈਂ ਮੂਰਖ ਹੈ ਤੇ ਫਿਰ ਸਾਡਾ ਮਕਸਦ ਪੂਰਾ ਨਹੀਂ ਹੋਇਆ। ਕਮਜ਼ੋਰ ਤੋਂ ਕਮਜ਼ੋਰ ਪਿੰਡਾਂ 'ਚ ਇਹ ਕੰਮ ਮੁਕੰਮਲ ਹੋ ਚੁੱਕਿਆ। ਕਿਤੇ ਤਿੰਨ ਸੌ ਬੱਚਿਆਂ ਦੀ ਲਿਸਟਾਂ ਤਿਆਰ ਹੋ ਗਈਆਂ, ਕਿਤੇ ਚਾਰ ਸੌ ਦੀਆਂ, ਤੇ ਮੈਂ ਹੈਰਾਨ ਹਾਂ ਕਿ ਅਜੇ ਇੱਥੇ ਤਿਆਰ ਨਹੀਂ ਹੋਇਆ। ਇਹ ਦੋ ਤਿੰਨ ਦਿਨਾਂ 'ਚ ਅਸੀਂ ਇਹ ਕੰਮ ਮੁਕੰਮਲ ਕਰਨਾ ਹੈ। ਇਸ ਜ਼ਿੰਮੇਵਾਰੀ ਨਾਲ ਆਪਾਂ ਤਖਤ ਸਾਹਿਬ ਮੱਥਾ ਟੇਕ ਕੇ ਆਏ ਸੀਗੇ, ਇਹ ਗੁਰੂ ਮਹਾਰਾਜ ਨੂੰ ਭਰੋਸਾ ਦਵਾ ਕੇ ਆਏ ਸੀਗੇ ਕਿ ਇਹ ਕੰਮ ਅਸੀਂ ਕਰਨਾ ਹੈ। ਸਾਧ ਸੰਗਤ ਜੀ, ਆਪ ਜੀ ਸਾਰਿਆਂ ਨੇ ਸਾਡੀ ਲੀਡਰਸ਼ਿਪ ਨੂੰ ਦਾ ਪੂਰਾ ਸਹਿਯੋਗ ਕਰਨਾ ਹੈ। ਮੈਨੂੰ ਇੱਕ ਵਾਰੀ ਹੱਥ ਖੜੇ ਕਰਕੇ ਦੱਸੋ ਕਿ ਅਸੀਂ ਘਰ ਘਰ ਜਾ ਕੇ ਜਦੋਂ ਚੋਣਾਂ ਦਾ ਪ੍ਰਚਾਰ ਕਰਦੇ ਹਾਂ, ਅਸੀਂ ਆਪ ਬੱਚਿਆਂ ਨੂੰ ਬਾਣੀ ਨਾਲ ਜੋੜਨ ਦਾ ਪ੍ਰਚਾਰ ਕਰਾਂਗੇ ਕਿ ਨਹੀਂ ਕਰਾਂਗੇ? ਜੇ ਕਰਾਂਗੇ ਤੇ ਬਸ ਹੱਥ ਖੜੇ ਕਰ ਲਿਓ, ਗੱਜ ਕੇ ਜੈਕਾਰੇ ਦਾ ਜਵਾਬ ਦਿਓ। ਇਹ ਜੈਕਾਰਾ ਤੁਸੀਂ ਗੁਰੂ ਮਹਾਰਾਜ ਨੂੰ ਵਿਸ਼ਵਾਸ ਦਿਵਾਉਣਾ ਕਿ ਇਹ ਕੰਮ ਅਸੀਂ ਸਾਰੇ ਪਿੰਡ ਦੇ ਲੋਕ ਰਲ ਕੇ ਕਰਾਂਗੇ। ਬੋਲੇ ਸੋ ਨਿਹਾਲ।